ਉਹ ਆਪਦੇ ਮੂੰਹੋਂ ਕੁਝ ਮੰਨਿਆ ਕਿ ਨਹੀਂ ਜੀ ਕੁਛ?
ਉਹਦੀ ਸੱਚ ਉਹਨੇ ਇੱਕ ਨੰਬਰ ਦਿੱਤਾ ਪੱਤਰਕਾਰ ਆਏ ਤੋਂ।
ਅੱਛਾ ਜੀ।
ਮੋਗੇ ਦਾ, ਉਹ ਕੁੜੀ ਨੇ ਫੋਨ ਚੱਕਿਆ ਉਹਦੀ ਨੇ, ਉਹ ਆਂਦੀ ਮੇਰਾ ਇਹ ਪਿਤਾ ਜੀ ਹੈ।
ਠੀਕ ਹੈ।
ਇਹ ਸਾਡੇ ਕੋਲੇ 16 ਤਰੀਕ ਦਾ ਗਿਆ ਵੇ ਹੈ।
ਹੂੰ।
ਉਹ ਆਂਦੀ 5 ਦਿਨ ਹੋ ਗਏ ਗਏ ਨੂੰ, ਇਹ ਆਂਦਾ ਮੈਨੂੰ 6 ਮਹੀਨੇ ਹੋ ਗਏ ਘਰੋਂ ਗਏ ਨੂੰ।
ਹੂੰ। ਅੱਛਾ ਜੀ।
ਉਹ ਪੰਜਾਬੀ ਬੋਲਦੀ ਸੀ, ਇਹ ਹਿੰਦੀ ਬੋਲਦਾ ਸੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਬਿਸ਼ਨੰਦੀ ਦੇ ਵਿੱਚ ਇੱਕ ਵਿਅਕਤੀ ਨੂੰ, ਸ਼ੱਕੀ ਵਿਅਕਤੀ ਨੂੰ ਫੜਿਆ ਗਾ, ਜਿੱਥੇ ਕਿ ਇੱਕ ਵੱਡੇ ਅੰਜਾਮ ਦਿੱਤੇ ਜਾ ਸਕਦੇ ਸੀਗੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾ ਸਕਦੀ ਸੀਗੀ, ਜਿੱਥੇ ਇੱਕ ਨੌਜਵਾਨ ਵਿਅਕਤੀ ਨੂੰ ਫੜਿਆ ਗਿਆ, ਜਿੱਥੇ ਉਹ ਦੱਸ ਰਿਹਾ ਗਾ ਵੀ ਮੈਂ ਬਿਹਾਰ ਦਾ ਗਾ, ਤਾਂ ਉਹ ਵਿਅਕਤੀ ਇਸ ਟਾਈਮ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚੁੱਕਿਆ ਗਾ। ਤਾਂ ਪਿੰਡ ਵਾਸੀ ਕੀ ਇਲਜ਼ਾਮ ਲਾਉਂਦੇ ਆ, ਆਪਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਆਜੋ ਗੱਲਬਾਤ ਕਰਦੇ ਹਾਂ।
ਮੁਲਾਜ਼ਮਾਂ ਨੇ ਕਿਹਾ ਜੀ?
ਹਾਂਜੀ, ਮੁਲਾਜ਼ਮ ਨੇ ਜੀ।
ਠੀਕ ਹੈ ਜੀ।
ਤੇ ਉਹ ਕਹਿੰਦੇ ਅਸੀਂ ਪ੍ਰਾਈਵੇਟ ਪਾਰਟ ਤੇ ਦੋ ਡੰਡੇ ਤੇ ਡਰੇਨ ਕਹਿੰਦੇ ਸਾਡੇ ਲੱਗਦੀ ਇੱਥੇ, ਕਹਿੰਦੇ ਟਪਾ ਦਿਓ।
ਹੂੰ। ਅੱਛਾ ਜੀ।
ਤੇ ਅਸੀਂ ਆਖਿਆ ਤੁਸੀਂ ਫਿਰ ਕੀ ਕਾਰਵਾਈ ਕਰੋਗੇ? ਤੇ ਅਸੀਂ ਕੁਝ ਨਹੀਂ ਕਰ ਸਕਦੇ ਕਹਿੰਦੇ।
ਇਹ ਪੁਲਿਸ ਮੁਲਾਜ਼ਮਾਂ ਦੇ ਕਹਿਣਾ ਸੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਫਿਰ ਅਸੀਂ ਰਾਤ ਵੀ ਉਸ ਤੋਂ ਬਾਅਦ ਅਸੀਂ ਜੀ 112 ਤੋਂ ਬਾਅਦ ਇੱਕ ਸਾਨੂੰ ਨਿੱਜੀ ਨੰਬਰ ਦਿੱਤਾ ਸਾਨੂੰ ਉਹਨੇ ਫਰੀਦਕੋਟ ਕੰਟਰੋਲ ਰੂਮ ਦਾ, ਉੱਥੇ ਫੋਨ ਲਾਇਆ, ਉਹਨੇ ਚੱਕਿਆ ਨੀ ਫੋਨ ਜੀ।
ਹੂੰ। ਠੀਕ ਹੈ। ਹੂੰ।
ਸੁਬਾਹ ਫਿਰ ਅਸੀਂ ਸਾਡੇ ਸਰਪੰਚ ਸਾਹਿਬ ਖੜੇ ਆ, ਮੌਜੂਦਾ ਸਰਪੰਚ ਸਾਹਿਬ ਖੜੇ ਆ, ਮੌਜੂਦਾ ਪ੍ਰਧਾਨ ਜੀ ਖੜੇ ਆ।
ਹੂੰ। ਹੂੰ। ਹੂੰ।
ਅਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਇਆ, ਉਹਨੇ ਉਹਨਾਂ ਫੋਨ ਚੱਕਿਆ।
ਹੂੰ। ਠੀਕ ਹੈ।
ਐਸਐਸਪੀ ਸਾਹਿਬ ਦਾ ਫੋਨ ਬੰਦ ਆ ਰਿਹਾ ਸੀਗਾ ਜੀ।
ਹੂੰ।
ਫਿਰ ਅਸੀਂ ਏਐਸਆਈ ਸਾਹਿਬ ਜੈਤੋ ਨੂੰ ਫੋਨ ਲਾਇਆ ਫਿਰ ਇੱਕ, ਉਹਨੇ ਉਸ ਤੋਂ ਬਾਅਦ ਰਾਤ ਘਟਨਾ ਹੈਗੀ ਇਹ 6 ਵਜੇ ਦੀ ਤੇ 10 ਵਜੇ ਬੰਦੇ ਨੂੰ ਫੜ ਕੇ ਲੈ ਗਿਆ ਜੀ ਉਹ।
ਹੂੰ। ਠੀਕ ਹੈ ਜੀ। ਠੀਕ, ਮਤਲਬ ਉਸ ਟਾਈਮ ਤੇ ਜੀ ਗੁਰਦੁਆਰੇ ਦੇ ਵਿੱਚ ਤੁਸੀਂ ਮੌਜੂਦ ਸੀ ਇਕੱਲੇ ਕਿ ਕੋਈ ਹੋਰ ਵੀ ਸੰਗਤਾਂ ਸੀਗੀਆਂ ਜੀ?
ਨਹੀਂ, ਉਸ ਟਾਈਮ ਇਕੱਲਾ ਮੈਂ ਸੀ ਜੀ ਮੌਜੂਦ।
ਠੀਕ ਹੈ।
ਬਾਹਰ ਜਿਵੇਂ ਉਹਨੂੰ ਬੰਦੇ ਨੂੰ ਪੁੱਛ ਰਿਹਾ ਸੀ ਮੈਂ, ਜਿਵੇਂ ਕੋਈ ਲੰਘਦਾ ਟੱਪਦਾ ਸੀਗਾ ਰਾਹੀ, ਉਹ ਖੜ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਲੱਗੇ ਹੌਲੀ ਪਤਾ ਲੱਗਣ ਲੱਗਿਆ, ਉਦੋਂ ਰੌਲਾ ਪਿਆ ਉੱਥੇ।
ਹੂੰ।
ਫਿਰ ਅਸੀਂ ਕਾਫੀ ਬੰਦੇ ਸਰਪੰਚ ਸਾਹਿਬ ਮੌਜੂਦਾ ਸਾਡੇ ਵੀ ਆ ਗਏ ਸੀਗੇ, ਹੋਰ ਵੀ ਸਿੰਘ ਉੱਥੇ ਆ ਗਏ ਸੀਗੇ ਜੀ।
ਹੂੰ। ਨਹੀਂ, ਉਸਨੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਨਹੀਂ, ਅਸੀਂ ਇਹਨਾਂ ਨੂੰ ਰੋਕਦੇ ਸੀ ਵਾਰ-ਵਾਰ, ਉਹ ਅੰਦਰੋਂ ਜਾ ਰਿਹਾ ਸੀਗਾ ਜੀ ਉਹ।
ਅੱਛਾ, ਗ੍ਰੰਥ ਸਾਹਿਬ ਆਪਣੇ ਦਰਬਾਰ ਸਾਹਿਬ ਨੇ ਜਾ ਰਿਹਾ ਸੀ?
ਨਹੀਂ ਨਹੀਂ, ਗੁਰਦੁਆਰੇ ਦੇ ਐਂਟਰ ਹੁੰਦਾ ਸੀ।
ਨਹੀਂ, ਦਰਬਾਰ ਨਹੀਂ, ਦਰਬਾਰ ਸਾਹਿਬ ਨਹੀਂ, ਐਂਟਰ ਹੋ ਰਿਹਾ ਸੀਗਾ ਜੀ ਮੇਨ ਗੇਟ ਤੋਂ।
ਅੱਛਾ ਅੱਛਾ, ਕਿਵੇਂ?
ਗੁਰਦੁਆਰੇ ਦਾ ਜਿਹੜਾ ਮੇਨ ਗੇਟ ਆ ਨਾ, ਉੱਥੇ ਬਾਹਰ ਸੀਗੇ ਸੜਕ ਤੇ, ਗੁਰਦੁਆਰੇ ਦੇ ਐਂਟਰ ਹੋਣ ਦੀ ਕੋਸ਼ਿਸ਼ ਕਰਦੇ, ਪਰ ਸਾਡਾ ਬਾਹਰ ਲੱਗਿਆ ਸੀ, ਸੰਗਤ ਗੁਰਦੁਆਰੇ ਦੇ ਬਾਹਰ ਖੜੀ ਸੀ ਜੋ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹਾਂ।
ਫਿਰ ਉਹਨੂੰ ਇੱਕ ਕਾਪੀ ਪੈਨਸਲ ਦਿੱਤਾ ਵੀ ਚੱਲ ਲਿਖ ਕੇ ਕੁਛ ਦੇ ਦੇ, ਪਹਿਲਾਂ ਕੁਛ ਨਹੀਂ ਬੋਲਦਾ ਸੀਗਾ।
ਹੂੰ।
ਫਿਰ ਚਲੋ ਫੋਨ ਕਰਿਆ, ਗੱਲਬਾਤ, ਫਿਰ ਸਾਡੇ ਪਿੰਡ ਭਈਏ ਰਹਿੰਦੇ, ਦਾਣਾ ਮੰਡੀ ਚ ਆਏ ਵੇ ਆ, ਅਸੀਂ ਉਹਨਾਂ ਨੂੰ ਦੇਤਾ ਵੀ ਚੱਲ ਇੱਥੇ ਰੋਟੀ ਪਾਣੀ ਖਵਾ ਦਿਓ, ਨਾਲ ਪਲਿਓ, ਰਾਤ ਲੰਘ ਜੂਗੀ ਤਾਂ ਇਨਸਾਨੀਅਤ ਤੌਰ ਤੇ।
ਹੂੰ। ਹੂੰ। ਹਾਂਜੀ ਹਾਂਜੀ।
ਚਲੋ ਲੈ ਗਏ ਮੋਟਰਸਾਈਕਲ ਤੇ ਬਹਾ ਤੇ ਅਸੀਂ ਘਰੋਂ ਘਰੀ ਆ ਗਏ, ਬਾਬਾ ਜੀ ਪੈ ਗਏ ਮੰਡੀ 'ਚੋਂ ਰੋਟੀ ਖਾ ਕੇ ਆਪਦੇ ਸ਼ਬਦ ਬੋਲੀ ਗਿਆ ਉੱਥੇ ਲੋਕਾਂ ਨੂੰ।
ਹੂੰ। ਹੂੰ। ਅੱਛਾ।
ਫਿਰ ਉੱਥੋਂ ਤੁਰਿਆ ਆਇਆ, ਫਿਰ ਗੁਰਦੁਆਰੇ ਕੰਨੀ ਆ ਗਿਆ।
ਠੀਕ ਹੈ।
ਬਾਬੇ ਜੀ ਨੂੰ ਪਤਾ ਲੱਗ ਗਿਆ, ਇਹਨਾਂ ਨੇ ਨਿਗਾਹ ਰੱਖੀ।
ਹੂੰ।
ਫਿਰ ਇਹਨਾਂ ਨੇ ਬਾਹਰ ਨੂੰ ਕੋਸ਼ਿਸ਼ ਕਰੀ ਵੀ ਗਾਂਹ ਲੰਘਾ ਦਈਏ, ਵੀ ਥੋੜੀ ਵੜ ਨਾਲ ਤੁਰੇ ਗਏ ਤੇ ਗਾਂਹ ਛੱਡੇ ਜੀ ਲੰਘ ਜੂਗਾ।
ਹੂੰ। ਹੂੰ।
ਫਿਰ ਉਹ ਇਹ ਮੁੜਨ ਲੱਗੇ ਇਹਨਾਂ ਦੇ ਮਗਰੇ, ਫਿਰ ਮੁੜਿਆ ਗੁਰਦੁਆਰੇ ਨੂੰ।
ਅੱਛਾ, ਗੁਰਦੁਆਰੇ ਫੇਰ ਆ ਗਿਆ।
ਹਾਂ, ਬਾਹਰ ਚ ਆ ਗਿਆ।
ਠੀਕ ਹੈ ਜੀ।
ਫਿਰ ਇਹਨਾਂ ਨੇ ਸਾਰੀ ਸੰਗਤ ਨੇ ਫੈਸਲਾ ਕਰਕੇ ਗ੍ਰੰਥੀ ਸਿੰਘ ਨਾਲ ਵੀ ਉੱਥੇ ਚੱਲ ਕਵਰੇਜ ਨੂੰ ਰੱਖਤਾ।
ਹੂੰ। ਹੂੰ।
ਇਹਨਾਂ ਨੇ ਉਹਦੀ ਨਿਗਾਹ ਵੀ ਰੱਖੀ ਤੇ ਗੁਰਦੁਆਰੇ ਦੀ ਵੀ ਨਿਗਾਹ, ਫਿਰ ਡਿਊਟੀ ਸੀ ਬਾਬਾ ਜੀ ਦੀ, ਉਹਦੀ ਵੀ ਨਿਗਾਹ ਰੱਖੀ ਹਨਾ।
ਹੂੰ। ਹੂੰ।
ਇਹਨਾਂ ਸਾਰੀ ਸੰਗਤ ਨੇ ਉੱਥੇ ਬਹਿ ਕੇ ਜਿਵੇਂ ਟਾਈਮ ਕੱਢ ਲਿਆ, ਉਹਦੀ ਵੀ ਨਿਗਾਹ ਰੱਖਣੀ ਜ਼ਰੂਰੀ ਸੀ ਬੰਦੇ ਦੀ ਹਨਾ।
ਹੂੰ।
ਫਿਰ ਤੜਕੇ ਚਲੋ ਫੋਨ ਕਰੇ, ਪੱਤਰਕਾਰ ਹੋਰ ਭਾਈ ਆ ਗਏ, ਫਿਰ ਪੁਲਿਸ ਨੂੰ ਫੋਨ ਕਰਿਆ, ਫਿਰ ਉਹ 10 ਵਜੇ ਮੁਲਾਜ਼ਮ ਆ ਗਏ, ਫਿਰ ਉਹ ਲੈ ਗਏ।
ਹੂੰ। ਯਾਨੀ ਕਿ ਉਹ ਆਪਦੇ ਮੂੰਹੋਂ ਕੁਝ ਮੰਨਿਆ ਕਿ ਨਹੀਂ ਜੀ ਕੁਛ?
ਉਹਦੀ ਸੱਚ।
ਉਹਨੇ ਇੱਕ ਨੰਬਰ ਦਿੱਤਾ ਪੱਤਰਕਾਰ ਆਏ ਤੋਂ ਮੋਗੇ ਦਾ, ਉਹ ਕੁੜੀ ਨੇ ਫੋਨ ਚੱਕਿਆ ਉਹਦੀ ਨੇ, ਉਹ ਆਂਦੀ ਮੇਰਾ ਇਹ ਪਿਤਾ ਜੀ ਹੈ, ਇਹ ਸਾਡੇ ਕੋਲੇ 16 ਤਰੀਕ ਦਾ ਗਿਆ ਵੇ ਹੈ।
ਅੱਛਾ ਜੀ। ਠੀਕ ਹੈ। ਹੂੰ।
ਉਹ ਆਂਦੀ 5 ਦਿਨ ਹੋ ਗਏ ਗਏ ਨੂੰ, ਇਹ ਆਂਦਾ ਮੈਨੂੰ 6 ਮਹੀਨੇ ਹੋ ਗਏ ਘਰੋਂ ਗਏ ਨੂੰ।
ਹੂੰ। ਅੱਛਾ ਜੀ।
ਉਹ ਪੰਜਾਬੀ ਬੋਲਦੀ ਸੀ, ਇਹ ਹਿੰਦੀ ਬੋਲਦਾ ਸੀ, ਇੱਕ ਦੋ ਭਾਸ਼ਾ ਹੋਰ ਬੋਲਦਾ ਸੀਗਾ ਇਹ।
ਠੀਕ ਹੈ। ਠੀਕ ਹੈ।
ਫਿਰ ਉਹਦੇ ਨਾਲ ਗੱਲਾਂ ਬਾਤਾਂ ਇਹਨੇ ਵਾਹਵਾ ਕਰੀਆਂ ਮੋਬਾਈਲ ਤੇ ਆਪਦੀ ਕੁੜੀ ਨਾਲ।
ਜਾਣੀ ਕਿ ਇਹਨੇ ਕੁੜੀ ਨੂੰ ਪਛਾਣ ਲਿਆ ਸੀਗਾ ਉਹਦੇ ਬੇਗੁਨਾਹ ਦੇ ਸੀਗੇ।
ਹਾਂ, ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਆ ਕੇ ਲੈ ਜਾਓ, ਅਸੀਂ ਥਾਣੇ ਉੱਪਰ ਦਾ ਕਰ ਦਿੰਦੇ ਹਾਂ, ਤੁਸੀਂ ਆਪਦਾ ਇਹਦਾ ਪ੍ਰੂਫ ਵਿਖਾ ਕੇ ਉੱਥੋਂ ਲੈ ਜਾਓ।
ਠੀਕ ਹੈ। ਹੂੰ।
ਠੀਕ ਹੈ, ਉਹ ਸਾਨੂੰ ਆਖਣ ਇੱਥੇ ਛੱਡ ਕੇ ਜਾਓ, ਐਂ ਕਰੋ। ਫਿਰ ਅਸੀਂ ਇਸ ਗੱਲ 'ਚ ਪਏ ਨਾ ਹੀ ਕੋਈ ਵੱਧ ਘੱਟ ਗੱਲ ਕਰੀਏ।
ਠੀਕ ਹੈ ਜੀ।
ਫਿਰ ਇਹ ਮੁਲਾਜ਼ਮਾਂ ਨਾਲ ਸੰਪਰਕ ਰੱਖਿਆ, ਉਹ ਆਏ, ਅਸੀਂ ਉਹਨਾਂ ਨੂੰ।
ਹੂੰ। ਮਤਲਬ ਕਿ ਜਦੋਂ ਤੁਸੀਂ ਪਹਿਲਾਂ ਪ੍ਰਸ਼ਾਸਨ ਨੂੰ ਬਈ ਕਰਦੇ ਆ ਕਾਲ, ਪਿੰਡ ਵਾਸੀ ਜਾਂ ਬਾਬਾ ਗ੍ਰੰਥੀ ਜੀ ਕਰਦੇ ਆ ਕਾਲ, ਤਾਂ ਪ੍ਰਸ਼ਾਸਨ ਦਾ ਕਹਿਣਾ ਸੀਗਾ ਵੀ ਅਸੀਂ ਆ ਨਹੀਂ ਸਕਦੇ, ਇਹਦੇ ਕੋਈ ਚਾਰ ਮਾਰ ਕੇ ਜਾਂ ਕੁਛ ਵੀ ਟ੍ਰੇਨ ਬੰਨੀ ਟਪਾ ਦਿਓ। ਹੁਣ ਉਹ ਇਸ ਟਾਈਮ ਤੇ ਜਾਣੀ ਕਿ ਪੁਲਿਸ ਦੀ ਗ੍ਰਿਫਤ ਵਿੱਚ ਦਿੱਤਾ ਹੋਇਆ ਹੈ।
ਹਾਂਜੀ, ਹਾਂ,
ਠੀਕ ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ ਇੱਧਰ ਸਰਪੰਚ ਜੀ, ਮੌਜੂਦਾ ਸਰਪੰਚ ਨਾਲ ਗੱਲਬਾਤ ਕਰੀਏ, ਪ੍ਰਧਾਨ ਜੀ ਨਾਲ ਗੱਲਬਾਤ ਕਰੀਏ ਤੇ ਅੱਛਾ, ਇਹ ਮੌਜੂਦਾ ਸਰਪੰਚ ਨਾਲ ਆਪਾਂ ਗੱਲਬਾਤ ਕਰ ਲਈ ਹੈ ਤੇ ਇੱਧਰ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਜੀ ਖੜੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਨਹੀਂ ਪ੍ਰਧਾਨ ਜੀ, ਇਹ ਮੈਂ ਸਰਪੰਚ ਮੌਜੂਦਾ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜੀ ਤੁਸੀਂ ਇਹ ਜਿਹੜੀਆਂ ਘਟਨਾਵਾਂ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧ ਰਹੀਆਂ,
ਮੈਂ ਪੱਤਰਕਾਰ
ਹਾਂਜੀ,
ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਇਹ ਜਾਣੀ ਕਿ ਜਿਹੜੇ ਜਾਂ ਦਿਮਾਗੀ ਅਪਸੈਟ ਰੱਖ ਲਓ ਜਾਂ ਕਿਵੇਂ ਰੱਖ ਲਓ, ਗੁਰਦੁਆਰੇ ਹੀ ਦੇਖਦੇ ਆ ਆਪਣੀ ਬੇਅਦਬੀ ਕਰਨ ਨੂੰ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਕੁਝ ਦਿਨ ਪਹਿਲਾਂ ਨਾ ਐਸਐਚਓ ਸਾਹਿਬ ਨੇ ਸਾਨੂੰ ਬੁਲਾਇਆ ਸੀ ਇੱਥੇ ਜੈਤੋ, ਮੀਟਿੰਗ ਕੀਤੀ ਸੀ ਇੱਕ ਆਸੇ-ਪਾਸੇ
ਠੀਕ ਹੈ ਜੀ। ਹਾਂਜੀ। ਹੂੰ।
ਕੋਈ ਸਮਝ ਬਾਹਰ ਹੁਣ ਜਾਲੇ ਖਾ
ਪਿੰਡਾਂ ਦੇ ਗ੍ਰੰਥੀ ਸਿੰਘ ਤੇ ਪ੍ਰਧਾਨ ਨਾਲ।
ਹੂੰ।
ਉਹਨਾਂ ਨੇ ਇਹ ਗੱਲ ਆਖੀ ਸੀ ਵੀ ਬਿਨਾਂ ਮਤਲਬ ਤੋਂ ਕੋਈ ਅਨਾਉਂਸਮੈਂਟ ਨਾ ਕਰਿਆ ਕਰੋ, ਕੋਈ ਸ਼ੱਕੀ ਬੰਦੇ ਆ ਜਾਂਦੇ ਕਹਿ ਦਿੰਦੇ ਆ ਵੀ ਸਾਨੂੰ ਫੋਨ ਕਰੋ, ਅਸੀਂ ਆਵਾਂਗੇ।
ਠੀਕ ਹੈ ਜੀ। ਹੂੰ। ਹੂੰ।
ਹੁਣ ਉਹ ਰਾਤ ਸ਼ੱਕੀ ਬੰਦਾ ਸਾਡੇ ਕੋਲ ਤਾਂ ਆ ਗਿਆ, ਅਸੀਂ ਉਹਨਾਂ ਨੂੰ ਫੋਨ ਕੀਤਾ, ਦੋ ਫੋਨ ਕੀਤੇ, ਪਰ ਸਾਨੂੰ ਕੋਈ ਰਿਪਲਾਈ ਨਹੀਂ ਆਈ।
ਹੂੰ। ਹੂੰ। ਠੀਕ ਹੈ ਜੀ।
ਜਾਂ ਤਾਂ ਇਹ ਮੀਟਿੰਗ ਕਰਕੇ ਫੈਸਲਾ ਨਾ ਕਰਨ, ਜਾਂ ਤਾਂ ਫਿਰ ਪਿੰਡ ਆਪਣਾ ਆਪ ਫੈਸਲਾ ਕਰ ਲੇ, ਤੇ ਜਾਂ ਫਿਰ ਹੋਰ ਕਮੇਟੀਆਂ ਹੈਗੀਆਂ, ਫਿਰ ਅਸੀਂ ਉਹਨਾਂ ਤੋਂ ਫੈਸਲੇ ਕਰਾ ਲਾਂਗੇ ਆਪਣੇ ਆਪ ਹੀ, ਜਿਸ ਪ੍ਰਸ਼ਾਸਨ ਨੇ ਕਰਨਾ ਨਹੀਂ ਕੁਛ।
ਹਾਂ। ਹਾਂ। ਹੂੰ। ਹੂੰ।
ਤੇ ਥੋੜਾ ਜਿਹਾ ਪ੍ਰਸ਼ਾਸਨ ਦੀ ਢਿਲਾਈ ਰਹੀ ਹੈ ਰਾਤ, ਅਸੀਂ ਇਹ ਕਹਿੰਦੇ ਆ, ਕਿਉਂਕਿ ਜੇ ਵਾਰਦਾਤ ਕੋਈ ਤਕੜੀ ਹੋ ਜਾਂਦੀ, ਬਾਈ ਦੀ ਵੇ ਬੰਦੇ ਨੂੰ ਉਹਨੂੰ ਹੋਰ ਪਿੰਡ ਇਕੱਠਾ ਹੋ ਕੇ ਮਾਰ ਦਿੰਦਾ, ਫੇਰ ਤਾਂ ਸਾਡੇ ਉੱਪਰ ਹੋਣੀ ਸੀ ਨਾ ਗੱਲ।
ਠੀਕ ਹੈ। ਹੋ ਜਾਂਦੀ, ਮਾਰ ਦਿੰਦਾ। ਕਿਉਂਕਿ ਬਾਬਾ ਜੀ ਆਪਾਂ ਵੇਖਦੇ ਹਾਂ ਜਿਵੇਂ ਮਤਲਬ ਗੁੱਸੇ ਵਿੱਚ ਹੁੰਦੇ ਆ ਲੋਕ, ਜੋ ਗ੍ਰੰਥ ਸਾਹਿਬ ਏਡੀ ਵੱਡੀ ਬੇਅਦਬੀ ਦੀ ਘਟਨਾ ਜੇ ਹੋ ਜੇ, ਗੁੱਸੇ 'ਚ ਲੋਕ ਹੁੰਦੇ ਆ, ਉਹ ਤੁਹਾਡੇ ਲਈ ਗੱਲ ਵੀ ਕਈ ਵਾਰ ਨੁਕਸਾਨ ਵੀ ਹੋ ਸਕਦਾ ਸੀ।
ਹਾਂ, ਇਹ ਕੰਮ ਗਲਤ ਹੈ। ਹੂੰ ਹੂੰ ਨੁਕਸਾਨ ਹੋ ਸਕਦਾ ਸੀਗਾ, ਹੋ ਸਕਦਾ ਸੀ ਨੁਕਸਾਨ ਜੇ ਰਾਤ ਨੂੰ ਹੀ ਨੌਜਵਾਨ ਇਕੱਠੇ ਹੋ ਜਾਂਦੇ, ਫਿਰ ਹਨੇਰੇ 'ਚ ਕੀ ਪਤਾ ਲੱਗਦਾ ਸੀਗਾ।
ਹਾਂਜੀ। ਹੂੰ। ਜਦੋਂ ਤੁਸੀਂ ਤੜਕੇ ਉਹਨੂੰ ਬੁਲਾਇਆ ਜੀ, ਗੱਲਬਾਤ ਕੀਤੀ, ਉਹ ਕੋਈ ਉਹਨੇ ਦੱਸਿਆ ਉਹਦਾ ਕੋਈ ਕਿਹਨੇ ਭੇਜਿਆ ਜਾ ਕੇ?
ਨਹੀਂ, ਉਹ ਆਪਣਾ ਨਾਮ ਨਾ ਇੱਕ ਨਾਮ ਦੱਸਦਾ ਵੀ ਮੇਰਾ ਨਾਮ ਮੁਹੰਮਦ ਪਤਾ ਨਹੀਂ ਕੀ ਹੈ, ਤੇ ਬਿਹਾਰ ਦਾ ਰਹਿਣ ਵਾਲਾ ਦੱਸ ਰਿਹਾ, ਦਰਭੰਗਾ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਬਾਅਦ ਚ ਉਹਨੇ ਇੱਕ ਫੋਨ ਨੰਬਰ ਲਿਖਾਇਆ, ਉਹ ਫੋਨ ਨੰਬਰ ਮੋਗੇ ਮਿਲਿਆ ਜਾ ਕੇ।
ਹੂੰ। ਠੀਕ ਹੈ ਜੀ।
ਮੋਗੇ ਅੱਗੇ ਜੋ ਕੁੜੀ ਬੋਲ ਰਹੀ ਹੈ, ਉਹ ਪੰਜਾਬੀ 'ਚ ਬੋਲਦੀ ਹੈ।
ਠੀਕ ਹੈ ਜੀ।
ਉਹ ਆਂਦੀ ਹੈ ਮੇਰਾ ਪਿਤਾ ਹੈ।
ਹੂੰ।
ਅਸੀਂ ਆਧਾਰ ਕਾਰਡ ਮਖਾ ਹੀ ਭੇਜਦੇ, ਆਧਾਰ ਕਾਰਡ ਦੀ ਉਹ ਫੋਟੋ ਦੇ ਨਾਲ ਮੈਚ ਨਹੀਂ ਕਰ ਰਹੀ ਕੁਛ।
ਹੂੰ। ਠੀਕ ਹੈ ਜੀ।
ਠੀਕ ਹੈ, ਕਦੇ ਕਦੇ ਉਹ ਗੁੱਸੇ 'ਚ ਇੱਕਦਮ ਬੋਲਦਾ, ਕਦੇ ਮੂੰਹ ਬੰਦ ਕਰ ਲੈਂਦਾ, ਕਹਿੰਦਾ ਮੈਨੂੰ ਮੂੰਹ ਬੰਦ ਕਰਨ ਵਾਸਤੇ ਆਖਿਆ, ਜਮਾਂ ਹੀ ਮੂੰਹ ਬੰਦ ਕਰ ਲੈਂਦਾ, ਬੋਲਦਾ ਨਹੀਂ ਕੁਛ।
ਹੂੰ। ਹੂੰ। ਅੱਛਾ ਜੀ।
ਹੁਣ ਸਮਝ ਨਹੀਂ ਲੱਗ ਰਹੀ ਵੀ ਕੀ ਹੈ ਕਿਵੇਂ।
ਠੀਕ ਹੈ। ਜਾਣੀ ਕਿ ਹੁਣ ਤੁਹਾਨੂੰ ਪ੍ਰਸ਼ਾਸਨ ਨੇ ਬੁਲਾਇਆ, ਤੁਸੀਂ ਉੱਥੇ ਜਾ ਕੇ?
ਬੁਲਾਇਆ ਹੈ ਉੱਥੇ, ਹੁਣ ਦੇਖਦੇ ਆ ਅੱਗੇ ਕੀ ਹੁੰਦਾ।
ਠੀਕ ਹੈ। ਤੇ ਬਾਬਾ ਜੀ, ਜਿਵੇਂ ਤੁਸੀਂ ਤਾਂ ਜਮਾਂ ਮੌਜੂਦ ਸੀਗੇ ਨਾ ਜੋ ਉੱਥੇ ਜਦੋਂ ਘਟਨਾ ਹੁੰਦੀ ਆ, ਕੋਈ ਉਹਨੇ ਆਪਦਾ ਕੋਈ ਐਡਰੈਸ ਪਤਾ ਤੁਹਾਨੂੰ ਕੁਛ ਨਹੀਂ ਦੱਸਿਆ, ਮਤਲਬ ਕਿ ਗੁੱਸੇ ਵਿੱਚ ਕੁਛ ਬੋਲਦਾ ਸੀਗਾ ਜੀ?
ਨਹੀਂ ਕੁਛ ਨਹੀਂ, ਉਹ ਕੁਛ ਮੂੰਹ ਬੰਦ ਰੱਖਿਆ ਜੀ ਉਹਨੇ। ਜੇ ਅਸੀਂ ਪੁੱਛਦੇ ਵੀ ਸੀਗੇ, ਕੁਛ ਨਹੀਂ ਬੋਲਦਾ ਸੀ, ਸਿਰ ਮਾਰਦਾ ਸੀਗਾ ਇਸ ਤਰ੍ਹਾਂ ਕਰਕੇ ਵੀ ਅਸੀਂ ਕੁੱਟ ਮਾਰ ਤਾਂ ਨਹੀਂ ਕੀਤੀ ਉਹਦੀ।
ਹੂੰ। ਹੂੰ। ਹੂੰ।
ਸੁਬਾਹ ਥੋੜਾ ਦੱਸਿਆ ਕਿ ਮੁਜ਼ੱਫਰਪੁਰ ਕਹਿੰਦਾ ਸੀਗਾ ਉਹ ਕਿ ਰਹਿਣ ਵਾਲਾ ਮੈਂ, ਕਿਤੇ ਬਿਹਾਰ ਕਹਿੰਦਾ ਸੀਗਾ, ਕਿਤੇ ਨਾਥੇ ਵਾਲਾ ਪਿੰਡ ਦੱਸਦਾ ਸੀਗਾ, ਕਿਤੇ ਮੋਗਾ।
ਹੂੰ। ਹੂੰ। ਠੀਕ ਹੈ।
ਇਦਾਂ ਬੋਲ ਰਿਹਾ ਸੀ।
ਮਤਲਬ ਕਿ ਕਿਸੇ ਸਹੀ ਗੱਲ ਤੇ ਆ ਨਹੀਂ ਰਿਹਾ।
ਨਹੀਂ ਆ ਰਿਹਾ, ਨਹੀਂ ਆ ਰਿਹਾ।
ਤੇ ਜੇ ਉਹਨਾਂ ਦੇ ਘਰਦਿਆਂ ਨੇ ਗੱਲਬਾਤ ਕਰੀ, ਕੁੜੀ ਨੇ ਫੋਨ ਚੱਕਿਆ, ਤੁਸੀਂ ਦੱਸਦੇ ਵੀ ਉਹ ਮੋਗੇ ਦੇ ਰਹਿਣ, ਮੋਗੇ ਦੇ ਸੀਗੇ ਜੀ?
ਉਹ ਮੋਗੇ ਦੇ ਕਹਿੰਦੇ ਸੀ, ਮੋਗੇ ਰਹਿਣ ਵਾਲੇ ਅਸੀਂ, ਜੀਰਾ ਨਗਰ, ਜੀਰਾ ਰੋਡ ਤੇ ਸਾਡਾ ਘਰ ਹੈਗਾ, 6 ਨੰਬਰ ਗਲੀ 'ਚ।
ਠੀਕ। ਠੀਕ। ਹਾਂ।
ਤੇ ਅਸੀਂ ਕਿਹਾ ਭਾਈ ਇੱਥੋਂ ਥਾਣੇ 'ਚ ਲੈ ਜਾਓ ਆ ਕੇ।
ਹੂੰ।
ਉਹ ਕਹਿੰਦਾ ਤੁਸੀਂ ਛੱਡ ਕੇ ਜਾਓ ਇੱਥੇ। ਤੇ ਅਸੀਂ ਨਹੀਂ ਛੱਡ ਕੇ, ਅਸੀਂ ਪ੍ਰਸ਼ਾਸਨ ਨੂੰ ਦੇਤਾ ਜੀ, ਪ੍ਰਸ਼ਾਸਨ ਲੈ ਗਿਆ।
ਅੱਛਾ। ਹੂੰ।
ਹੁਣ ਅਸੀਂ ਇਹਨੂੰ ਬੁਲਾਇਆ, ਪ੍ਰਸ਼ਾਸਨ ਉੱਥੇ ਜਾ ਰਿਹਾ।
ਠੀਕ। ਤੇ ਮਤਲਬ ਕਿ ਜਿਹੜਾ ਤੁਸੀਂ ਉਹਦਾ ਆਧਾਰ ਕਾਰਡ ਮਿਲਾਇਆ ਜਾਂ ਕੁਛ, ਉਹਦੇ ਨਾਲ ਉਹਦੀ ਮੈਚਿੰਗ ਹੋਈ ਜਾਂ ਨਹੀਂ?
ਹਾਂਜੀ, ਉਹ ਮੈਚਿੰਗ ਹੋ ਗਈ ਸੀ ਉਹਨਾਂ ਨਾਲ।
ਮੈਚਿੰਗ ਹੋ ਗਈ ਸੀ।
ਹਾਂਜੀ ਹਾਂਜੀ।
ਤੇ ਮਤਲਬ ਕਿ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ, ਜਿਵੇਂ ਪੰਜਾਬ ਦੇ ਵਿੱਚ ਥੋੜੇ ਦਿਨਾਂ ਬਾਅਦ ਹੀ ਕੋਈ ਬੇਅਦਬੀ ਵਾਲੀ ਘਟਨਾ ਹੋ ਜਾਂਦੀ ਹੈ ਨਾ, ਤੁਸੀਂ ਤਾਂ ਸਿੰਘ ਸਾਹਿਬ ਗੁਰਦੁਆਰੇ ਵਿੱਚ 24 ਘੰਟੇ ਰਹਿੰਦੇ ਹੋ ਨਾ, ਤੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਕੋਈ ਕਾਨੂੰਨ ਇਹੋ ਜਿਹਾ ਬਣੇ, ਜਿਵੇਂ ਆਪਾਂ ਵੇਖਦੇ ਹਾਂ ਇੱਕ ਸਿੰਘ ਟਾਵਰ ਤੇ ਵੀ ਚੜਿਆ ਵਾ ਸੀਗਾ ਵੀ ਘਟਨਾ ਵਾਸਤੇ ਕੋਈ ਕਾਨੂੰਨ ਬਣਾਵੇ ਹਨਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਕਾਨੂੰਨ ਤਾਂ ਬਿਲਕੁਲ ਬਣਨਾ ਚਾਹੀਦਾ ਦੇਖੋ ਨਾ, ਤੇ ਪਰ ਬਾਅਦ ਦੇ ਵਿੱਚ ਜਿਹੜੇ ਇਹੋ ਜਿਹੇ ਬੰਦੇ ਆਉਂਦੇ ਹੈਗੇ, ਇਹ ਆਉਂਦੇ ਇਸ ਘਟਨਾਕ੍ਰਮ ਕਰਨ ਵਾਸਤੇ ਹੀ ਆ।
ਹੂੰ। ਹੂੰ।
ਬਾਅਦ ਦੇ ਵਿੱਚ ਕਹਿੰਦੇ ਮੈਂਟਲ ਸੀਗਾ ਜੀ, ਆਇਆ ਸੀ, ਪ੍ਰਸ਼ਾਸਨ ਖਹਿੜਾ ਛੁਡਾ ਲੈਂਦਾ।
ਹੂੰ। ਹੂੰ।
ਪਰ ਇਹਨਾਂ ਦਾ ਵੀ ਦਿਨੋਂ ਦਿਨ ਬੇਅਦਬੀਆਂ ਵੱਧਦੀਆਂ ਜਾ ਰਹੀਆਂ। ਦੇਖੋ 2015 ਤੋਂ ਲੈ ਕੇ ਅੱਜ ਤੱਕ ਕਿੰਨੇ ਵਾਰ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਹੋ ਗਈ, ਠੀਕ ਹੈ, ਪਰ ਅੱਜ ਤੱਕ ਕੋਈ ਵੀ ਕਾਨੂੰਨ ਨਹੀਂ ਬਣਾਇਆ ਗਿਆ ਇਹਨਾਂ ਤੋਂ, ਨਾ ਕੋਈ ਸਰਕਾਰ।
ਹੂੰ। ਹੂੰ। ਹੂੰ।
ਪਹਿਲਾਂ ਅਕਾਲੀ ਸਰਕਾਰ ਸੀ, ਫਿਰ ਕਾਂਗਰਸ ਆ ਗਈ, ਠੀਕ ਹੈ, ਆਪਾਂ ਨਹੀਂ ਕਿ ਸਰਕਾਰਾਂ ਮਾੜੀਆਂ, ਕੋਈ ਪਹਿਲਾਂ ਮਾੜੀਆਂ ਸੀ, ਚੰਗੀ ਆ, ਠੀਕ ਹੈ, ਪਰ ਕਿਸੇ ਵੀ ਸਰਕਾਰ ਤੋਂ ਕੋਈ ਇਹ ਤਾਂ ਹੱਲ ਨਹੀਂ ਹੋਇਆ।
ਹੂੰ। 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 ਹੱਲ ਪਰ ਵੋਟਾਂ ਵੇਲੇ ਇੱਕ ਮੁੱਦਾ ਜ਼ਰੂਰ ਬਣ ਜਾਂਦਾ।
ਹਾਂਜੀ, ਵੋਟਾਂ ਲੈਣੇ ਫਿਰ ਉਦੋਂ ਸਿਰਫ ਕਰਦੇ ਸੀ ਐਂ ਕਰਾਂਗੇ। ਹੁਣ ਦੇਖੋ ਆਮ ਪਾਰਟੀ ਸਰਕਾਰ ਆਈ ਸੀਗੀ, ਭਗਵੰਤ ਮਾਨ ਨੇ ਕਿਹਾ ਸੀ ਮੈਂ ਕਿ ਹਫ਼ਤੇ ਵਿੱਚ ਮੈਂ ਉਹ ਤੋਂ ਫੜ ਕੇ ਅੰਦਰ ਕਰੂੰਗਾ, ਨਸ਼ਾ ਪੰਜਾਬ 'ਚ ਬੰਦ ਕਰੂੰਗਾ ਮੈਂ।
ਹੂੰ। ਹੂੰ। ਹੂੰ।
ਨਾ ਤਾਂ ਨਸ਼ਾ ਬੰਦ ਹੋ ਸਕਿਆ ਤੇ ਨਾ ਮੰਨ ਕੇ ਬੇਅਦਬੀ ਘਟਨਾ ਜਿਹੜੇ ਕਰਮ ਉਹ ਬੰਦ ਨਹੀਂ ਹੋ ਸਕੇ, ਨਾ ਕਿ ਉਹਨਾਂ ਦਾ ਕਾਨੂੰਨ ਬਣ ਸਕਿਆ।
ਹੂੰ। ਠੀਕ ਹੈ ਜੀ। ਠੀਕ ਹੈ ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਹੁਣ ਉਹ ਉਹਦੇ ਘਟਨਾ ਹੋਈ ਹੈ ਵੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹਦਾ ਪ੍ਰਬੰਧ ਕਰਨਾ ਚਾਹੀਦਾ, ਕਾਨੂੰਨ ਵੀ ਬਣਾਉਣਾ ਚਾਹੀਦਾ ਹੈ।
ਹੂੰ। ਸਖਤ ਐਕਸ਼ਨ ਲੈਣਾ ਚਾਹੀਦਾ। ਹੂੰ।
ਜਿਵੇਂ ਹੁਣ ਦੇਖ ਲਓ ਵੀ ਜਿਵੇਂ ਉੱਥੇ ਨੌਜਵਾਨ ਸੀ, ਉਹ ਭੜਕੇ ਸੀ, ਮੰਨ ਲਓ ਉਹਦਾ ਕੋਈ ਨੁਕਸਾਨ ਹੋ ਜਾਂਦਾ, ਉੱਥੇ ਪ੍ਰਸ਼ਾਸਨ ਨੇ ਉਹਨਾਂ ਤੇ ਤਾਂ ਕਾਰਵਾਈ ਛੇਤੀ ਕਰਨੀ ਸੀ,
ਹੂੰ। ਹੂੰ। ਹੂੰ।
ਉੱਥੇ ਫਿਰ ਮੈਂ
ਉਹਨੂੰ ਲੈਣ ਨਹੀਂ ਆਏ,
ਹੂੰ।
ਜਾਉਂ, ਮੈਂ ਚਾਹ ਚੂਹ ਪੀਵਾਂ।
ਪ੍ਰਸ਼ਾਸਨ ਉਹਨੂੰ ਫੜਨ ਨਹੀਂ ਆਇਆ।
ਠੀਕ ਹੈ, ਬਸ ਇੱਕ ਸਰ ਨਾਲ ਹੀ।
ਹੂੰ।
ਜੇ ਉੱਥੇ ਘਟਨਾ ਕੋਈ ਹੋ ਜਾਂਦੀ,
ਇਹ ਉੱਥੇ ਹੀ
ਹੂੰ।
ਆਪਣੇ ਬੰਦਿਆਂ ਨੂੰ
ਆਇਆ ਤੇ ਉੱਥੇ ਹੀ ਆ ਸਾਰੇ।
ਹਾਂ, ਫੜਨ ਆਇਆ।
ਮਿੰਟੋ ਮਿੰਟ ਫੜਨ ਆ ਜਾਂਦੇ ਵੀ ਇਹ ਢਿੱਲ।
ਹੂੰ, ਜਾਣੀ ਕਿ ਤੁਸੀਂ ਕਹਿੰਦੇ ਪ੍ਰਸ਼ਾਸਨ ਢਿੱਲ ਰਹੀ ਹੈ। ਠੀਕ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਸਾਬਕਾ ਸਰਪੰਚ ਜੀ ਦੱਸ ਜੀ ਖੜੇ।
ਨਾ ਨਾ, ਇੱਥੇ ਤੁਰਨਾ ਇਹਨਾਂ ਨੇ ਤਾਂ, ਇਹਦਾ ਤਿਆਰ
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਏ ਖੜੇ ਆ।
ਜਿਵੇਂ ਜੀ ਇਹ ਤੁਹਾਡੇ ਪਿੰਡ 'ਚ ਘਟਨਾ ਹੁੰਦੀ ਹੈ ਜੀ, ਇਹਦੇ ਤੁਸੀਂ ਕਿਵੇਂ ਦੇਖਦੇ ਆ ਜਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਟਨਾਵਾਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਜੀ?
ਇਹ ਜੀ ਘਟਨਾ ਬਹੁਤ ਮੰਦਭਾਗੀ ਹੈ।
ਹੂੰ।
ਬਾਰ-ਬਾਰ ਗੁਰੂ ਘਰਾਂ ਤੇ ਅਟੈਕ ਕਰਨ ਵਾਲੀ ਗੱਲ ਆ ਜੀ।
ਹੂੰ।
ਜਿਹੜਾ ਇਹ ਰਾਤ ਬੰਦਾ ਆਇਆ, ਇਹ ਕੋਈ ਅਸੀਂ ਇਹਨੂੰ ਬੁੱਧੀ ਮੰਦਬੁੱਧੀ ਨਹੀਂ ਕਹਿ ਸਕਦੇ, ਬਹੁਤ ਸ਼ਾਤਰ ਦਿਮਾਗ ਦਾ ਸੀ।
ਹੂੰ। ਠੀਕ ਹੈ ਜੀ। ਹੂੰ।
ਤਿੰਨ ਵਾਰੀ ਗ੍ਰੰਥੀ ਸਿੰਘ ਨੇ, ਹੋਰ ਕਮੇਟੀ ਦੇ ਬੰਦਿਆਂ ਨੇ ਇਹਨੂੰ ਬਾਹਰ ਛੱਡਣ ਦੀ ਕੋਸ਼ਿਸ਼ ਕਰੀ, ਮੋੜ ਮੁੜ ਕੇ ਗੁਰਦੁਆਰਾ ਸਾਹਿਬ ਚ ਵੜਦਾ ਸੀਗਾ ਜੀ।
ਹੂੰ। ਮਾਰ ਵਾਰੀ ਜਣੀ ਗੁਰਦੁਆਰੇ।
ਹਾਂ, ਗੁਰਦੁਆਰਾ ਸਾਹਿਬ ਚ ਜੀ।
ਹੂੰ।
ਫਿਰ ਉੱਥੇ ਜਦੋਂ ਅੰਦਰ ਤਾੜਿਆ ਗਿਆ ਜੀ, ਉੱਥੇ ਵੀ ਗੁਰੂ ਘਰ ਨੂੰ ਬੁਰਾ ਭਲਾ ਬੋਲਦਾ ਰਿਹਾ, ਰਾਤ ਨੂੰ ਗਾਲਾਂ ਕੱਢੀ ਗਿਆ ਜੀ।
ਹੂੰ। ਅੱਛਾ ਜੀ।
ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਮਾੜਾ ਮੋਟਾ ਇਹਨਾਂ ਤੇ ਕਰੋ ਜੀ ਕੁਛ ਨਾ ਕੁਛ।
ਜਾਂ ਕਿਉਂਕਿ ਜਿਹੜੇ ਬਾਅਦ ਚ ਕਹਿੰਦੇ ਮੰਦਬੁੱਧੀ ਸੀ, ਵੀ ਮੰਦਬੁੱਧੀਆਂ ਨੂੰ ਗੁਰੂ ਘਰ ਹੀ ਕਿਉਂ ਦੇਖਦੇ ਆ ਨਾ, ਇਹ ਵੀ ਵੇਖਣ ਚ ਆਉਂਦਾ ਜੀ।
ਹਾਂ ਜੀ, ਨਹੀਂ ਮੰਦ ਬੁੱਧੀ ਤਾਂ ਹੈ ਹੀ ਨਹੀਂ ਸੀ, ਪੜਿਆ ਲਿਖਿਆ ਮੰਦ ਬੁੱਧੀ ਦਾ ਤਾਂ ਬਹਾਨਾ ਹੀ ਲਾਉਂਦਾ ਸੀ।
ਠੀਕ ਹੈ ਜੀ। ਜਾਣੀ ਕਿ ਤੁਸੀਂ ਤਾਂ ਕੱਲ੍ਹ ਦੇ ਉਹਨੂੰ ਵੇਖੀ ਨਾ ਗੱਲਬਾਤ ਕਰਦੇ, ਕੋਈ ਮੰਦਬੁੱਧੀ ਕਿਸੇ ਪਾਸੇ ਨਹੀਂ ਲੱਗਦਾ।
ਨਹੀਂ ਨਹੀਂ, ਮੰਦ ਬੁੱਧੀ ਹੈ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਕੁਛ ਗੁੱਸੇ ਵਿੱਚ ਕੁਛ ਮਾੜਾ ਚੰਗਾ ਬੋਲ ਵੀ ਰਿਹਾ ਸੀ?
ਬਹੁਤ ਬੋਲਦਾ ਸੀਗਾ ਜੀ, ਬੋਲੀ ਰੌਲਾ ਪਾਈ ਅੰਦਰ ਬੈਠਾ, ਗੁਰੂ ਘਰ ਬਾਰੇ ਬੋਲਦਾ ਸੀ।
ਗੁਰੂ ਘਰ ਬਾਰੇ ਬੋਲਦਾ ਸੀ? ਠੀਕ ਹੈ ਜੀ।
ਹਾਂਜੀ,
ਉੱਥੋਂ ਹੀ ਤੁਹਾਨੂੰ ਵੀ ਜਾਣੀ ਕਿ ਕਲੀਅਰ ਹੋਇਆ ਵੀ ਬੇਅਦਬੀ ਵਾਸਤੇ।
ਹਾਂ, ਬੇਅਦਬੀ ਵਾਸਤੇ ਆਇਆ ਸੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੁਛ ਇਹ ਘਟਨਾ ਬਾਰੇ ਕੁਛ ਕਹਿਣਾ ਚਾਹੋਗੇ ਜੀ?
ਇਹ ਬਹੁਤ ਮੰਦਭਾਗੀ ਘਟਨਾ ਜੀ। ਬਾਕੀ ਸਭ ਤੋਂ ਮੰਦਭਾਗੀ ਗੱਲ ਇਹ ਵੀ ਇਹ ਘਟਨਾ ਸਭ ਤੋਂ ਵੱਧ ਫਰੀਦਕੋਟ 'ਚ ਕਿਉਂ ਹੁੰਦੀ ਹੈ?
ਹੂੰ ਹੂੰ ਹੂੰ।
ਫਰੀਦਕੋਟ 'ਚ ਕਿਉਂ ਹੁੰਦੀ ਹੈ?
ਹੂੰ ਹੂੰ।
ਫਰੀਦਕੋਟ ਬਹਿਬਲ ਕਾਂਡ ਹੋਇਆ, ਕੋਟਕਪੂਰੇ ਹੋਇਆ, ਹਰ ਵਾਰ ਇੱਥੇ ਹੋ ਰਿਹਾ।
ਹੂੰ। ਹੂੰ।
ਇੱਥੋਂ ਦੇ ਪ੍ਰਸ਼ਾਸਨ ਨੂੰ ਤਾਂ ਸਗੋਂ ਹਰ ਵੇਲੇ 24 ਘੰਟੇ ਚੌਕਸ ਚਾਹੀਦਾ।
ਹੂੰ। ਕਿਉਂਕਿ ਆਪਣਾ ਇੱਕ ਨਿਸ਼ਾਨਾ ਬਣ ਚੁੱਕਾ ਫਿਰ।
ਹਾਂਜੀ, ਨਿਸ਼ਾਨਾ ਬਣ ਗਿਆ।
ਹੂੰ।
ਤੇ ਰਾਤ ਪ੍ਰਸ਼ਾਸਨ ਨਾਲ ਕੀਤਾ ਰਾਬਤਾ, ਕਹਿੰਦੇ ਨਹੀਂ ਹੋਇਆ, ਤਾਂ ਸਵੇਰੇ ਨਹੀਂ ਹੋਇਆ।
ਹੂੰ।
ਫਿਰ ਜਸਵਿੰਦਰ ਸਿੰਘ ਪੱਤਰਕਾਰ ਆਏ, ਜੱਸਾ ਜੀ ਨੂੰ ਆਪਾਂ ਕਹਿੰਦੇ ਹਾਂ, ਉਹਨਾਂ ਨੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ।
ਹੂੰ। ਹਾਂ।
ਫਿਰ ਉਸ ਤੋਂ ਬਾਅਦ ਉਹਦਾ ਪੁਲਿਸ ਹਰਕਤ 'ਚ ਆਈ, ਫਿਰ ਘੰਟੇ ਕੁ ਦੇ ਵਿੱਚ ਵਿੱਚ ਆ ਕੇ ਉਹਨੂੰ ਲੈ ਗਈ।
ਹੂੰ। ਹੂੰ।
ਪਰ ਉਹਨਾਂ ਨੂੰ ਜਦੋਂ ਉਹਨੂੰ ਇਹ ਗੱਲ ਕਹੀ ਸਾਡੇ ਪਿੰਡ ਦੇ ਨੇ ਨੌਜਵਾਨਾਂ ਨੇ ਵੀ ਜਿਹੜੇ ਤੂੰ ਪੈਸੇ ਲਏ ਸੀ, ਉਹ ਪੁੱਛਿਆ ਵੀ ਤੂੰ ਕਿੰਨੇ ਪੈਸੇ ਲਏ?
ਹੂੰ। ਹੂੰ।
ਆਂਦਾ ਪੈਸੇ ਨਾਲ ਮੇਰਾ ਮੂੰਹ ਬੰਦ ਕੀਤਾ ਹੈ।
ਅੱਛਾ, ਉਸ ਜਿਹੜਾ ਸ਼ਖਸ ਸੀ ਉਸਨੇ ਇਹ ਗੱਲ ਬੋਲੀ ਆ।
ਹਾਂ, ਉਹਨੂੰ ਨੌਜਵਾਨ ਕਹਿੰਦੇ ਵੀ ਜਿਹੜੇ ਕੁੜੀ ਨਾਲ ਗੱਲ ਕੀਤੀ ਮੋਗੇ ਵਾਲੀ ਨਾਲ ਵੀ ਤੂੰ ਇਹ ਪੈਸੇ ਮੰਗਦਾ ਉਹਦੇ ਅੱਧੇ, ਉਹਨੇ ਪਤਾ ਨਹੀਂ ਉਹਨੂੰ ਇੱਕ ਹੋਰ ਹੀ ਸ਼ਬਦ ਦੀ ਭਾਸ਼ਾ 'ਚ ਬੋਲੇ, ਆਪਦੀ ਭਾਸ਼ਾ 'ਚ, ਉਹ ਤੇ ਸਾਨੂੰ ਕੋਈ ਸਮਝ ਨਹੀਂ ਲੱਗੀ।
ਹੂੰ। ਹੂੰ। ਆਪਦੀ ਭਾਸ਼ਾ 'ਚ। ਹੂੰ।
ਬਾਕੀ ਉਹਨੇ ਸਵੇਰੇ ਜੋ ਸੰਗਤ ਦੇ ਅਰਦਾਸ ਹੋ ਗਈ, ਬਾਬਾ ਜੀ ਨੇ ਸਾਰੀ ਗੱਲ ਦੱਸੀ, ਸੰਗਤ ਬਾਹਰ ਆਈ, ਉਦੋਂ ਅਸੀਂ ਗੁਰਦੁਆਰਾ ਸਾਹਿਬ ਹੀ ਹੁੰਦੇ ਆ, ਉਹ ਕਿਸੇ ਕਮੇਟੀ ਮੈਂਬਰ ਤੇ ਉਹ ਅਸੀਂ ਉਹਨੂੰ ਪੁੱਛਿਆ, ਉਹਨੇ ਸਾਨੂੰ ਸਾਡੇ 50-60 ਬੰਦੇ, 50-60 ਮਾਈਆਂ ਦੇ ਸਾਹਮਣੇ ਕਿਹਾ ਵੀ ਮੈਂ ਗ੍ਰੰਥ ਸਾਹਿਬ ਪੜ੍ਹੂੰ।
ਹੂੰ। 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 ਜਾਣੀ ਕਿ ਉਹਨੇ ਮੰਨਿਆ ਦੇ ਮੂੰਹ।
ਉਹ ਮੰਨਿਆ, ਪਰ ਗੱਲ ਕਰੋ, ਉਦੋਂ ਸਾਡੀ ਰਿਕਾਰਡਿੰਗ ਬੱਚਿਆਂ ਨੂੰ ਤੁਸੀਂ ਬੰਦ ਕਰਾ ਦਿੱਤੀ।
ਠੀਕ ਹੈ ਜੀ।
ਬਸ ਇਹ ਬੰਦੇ ਕੱਢੋ ਦੀ, ਮੈਂ ਤਾਂ ਇਕੱਲਾ ਹੀ ਹੋਇਆ ਸੀ।
ਹੋਰ ਰਿਕਾਰਡਿੰਗ ਤਾਂ ਹੋ ਨਹੀਂ ਸੀ, ਦੁਬਾਰਾ ਬੋਲਿਆ ਨਹੀਂ।
ਠੀਕ ਹੈ। ਠੀਕ ਹੈ ਜੀ।
ਇਸ ਕਰਕੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਉਹਨੂੰ ਸਖਤ ਤੋਂ ਸਖਤ ਕਰੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਸਿੱਖ ਭਾਵਨਾਵਾਂ ਨੂੰ ਇਹਨਾਂ ਗੱਲਾਂ ਦਾ ਠੇਸ ਪਹੁੰਚਦਾ ਹੈ।
ਹੂੰ। ਹਾਂਜੀ।
ਫਿਰ ਕਹਿੰਦੇ ਵੀ ਸਿੱਖ ਭੜਕਦੇ ਆ,
ਕਿਉਂਕਿ ਆਪਣੇ ਤਾਂ ਇੱਕ ਪਿਓ ਦੇ ਸਮਾਨ ਹੈ ਜੀ ਗ੍ਰੰਥ ਸਾਹਿਬ ਦੇਖਿਆ ਜਾਵੇ ਨਾ ਜੀ।
ਜੇ ਗੁਰੂ ਗ੍ਰੰਥ ਸਾਹਿਬ ਤੇ ਕੋਈ ਆਂਚ ਆਉਂਦੀ ਹੈ, ਇਹਦੇ ਉੱਤੇ ਹੋਰ ਸਿੱਖ ਧਰਮ ਕੋਲੇ ਕੁਛ ਹੈ ਹੀ ਨਹੀਂ।
ਹਾਂਜੀ। ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਧੰਨਵਾਦ ਜੀ। ਸੋ ਤੁਸੀਂ ਦੇਖਿਆ ਜਿਵੇਂ ਆਪਾਂ ਪਿੰਡ ਬਿਸ਼ਨੰਦੀ ਦੇ ਵਿੱਚ ਗੁਰਦੁਆਰੇ ਦੇ ਪ੍ਰਧਾਨ ਗ੍ਰੰਥੀ ਸਿੰਘ, ਕਮੇਟੀ ਮੈਂਬਰ ਤੇ ਮੌਜੂਦਾ ਸਰਪੰਚ, ਸਾਬਕਾ ਸਰਪੰਚ ਸਾਰਿਆਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਪ੍ਰਸ਼ਾਸਨ ਦੀ ਥੋੜੀ ਬਹੁਤੀ ਢਿੱਲ ਜ਼ਰੂਰ ਰਹੀ ਹੈ, ਪਰ ਉਹ ਬੰਦੇ ਨੇ ਆਪਦੇ ਮੂੰਹੋਂ ਕਿਹਾ ਕਿ ਮੇਰਾ ਪੈਸਿਆਂ ਨਾਲ ਮੂੰਹ ਬੰਦ ਕੀਤਾ ਗਿਆ। ਬੇਅਦਬੀ ਦੀ ਘਟਨਾ ਕਰਨ ਆਇਆ ਸੀ, ਪਰ ਪਿੰਡ ਵਾਲਿਆਂ ਨੇ ਜਾਂ ਗ੍ਰੰਥੀ ਸਿੰਘ ਤੇ ਇਹਨਾਂ ਨੇ ਆਪਦੀ ਧਿਆਨ ਰੱਖਿਆ ਤੇ ਜਿਹੜੀ ਘਟਨਾ ਉਹ ਟਲ ਗਈ ਹੁੰਦੀ ਹੁੰਦੀ। ਤੇ ਅਸੀਂ ਵੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਬੇਅਦਬੀਆਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ, ਕਿਉਂਕਿ ਦਿਨ ਤੋਂ ਦਿਨ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾ ਜਿਹੜੀਆਂ ਇਹ ਵੱਧ ਰਹੀਆਂ ਤੇ ਸਰਕਾਰ ਨੂੰ ਚਾਹੀਦਾ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਹ ਜਿਹੜੀਆਂ ਘਟਨਾਵਾਂ ਬੇਅਦਬੀ ਦੀਆਂ ਇਹ ਰੁਕ ਜਾਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।